ਪਾਕਿਸਤਾਨ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਮੌਕੇ ਹੋਣ ਵਾਲੇ ਸਮਾਗਮਾਂ ਵਿੱਚ ਸ਼ਾਮਿਲ ਹੋਣ ਵਾਸਤੇ ਅਤੇ ਗੁਰਧਾਮਾਂ ਦੇ ਦਰਸ਼ਨ ਵਾਸਤੇ ਜਾਣ ਵਾਲੇ ਸਿੱਖ ਸ਼ਰਧਾਲੂਆਂ ਦਾ ਜੱਥਾ ਰਵਾਨਾ ਹੋ ਗਿਆ। ਮਿਲੀ ਜਾਣਕਾਰੀ ਦੇ ਮੁਤਾਬਕ ਇਸ ਵਾਰ ਪਾਕਿਸਤਾਨੀ ਸਫਾਰਤਖਾਨੇ ਵਿੱਚ ਲਗਭਗ 6700 ਸ਼ਰਧਾਲੂਆਂ ਨੂੰ ਵੀਜ਼ੇ ਦਿੱਤੇ ਗਏ ਨੇ, ਜਿਨ੍ਹਾਂ ਵਿੱਚੋਂ 1942 ਸ਼ਰਧਾਲੂ ਉਹ ਹਨ ਜਿਨ੍ਹਾਂ ਆਪਣੀਆਂ ਅਰਜ਼ੀਆਂ ਸ਼੍ਰੋਮਣੀ ਅਕਾਲੀ ਦਲ ਰਾਹੀਂ ਭੇਜੀਆਂ ਸਨ। ਅਜਿਹੇ ਲੰਮੇ ਅਰਸੇ ਬਾਅਦ ਹੋਇਆ ਹੈ ਕਿ ਜਦੋਂ ਪਾਕਿਸਤਾਨੀ ਦੂਤਾਵਾਸ ਵੱਲੋਂ ਵੱਡੀ ਗਿਣਤੀ ਵਿੱਚ ਸਿੱਖ ਸ਼ਰਧਾਲੂਆਂ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਦੀ ਯਾਤਰਾ ਵਾਸਤੇ ਵੀਜ਼ੇ ਦਿੱਤੇ ਗਏ ਨੇ। ਪਹਿਲਾਂ ਵਿਸਾਖੀ ਮੌਕੇ ਤੇ ਲਗਭਗ 3000 ਸ਼ਰਧਾਲੂਆਂ ਨੂੰ ਵੀਜ਼ੇ ਦਿੱਤੇ ਜਾਂਦੇ ਸਨ ਤੇ ਜਦ ਕਿ ਇਸ ਵਾਰ ਦੁੱਗਣੇ ਤੋਂ ਵੀ ਵੱਧ ਵੀਜ਼ੇ ਦਿੱਤੇ ਗਏ ਨੇ। ਪਾਕਿਸਤਾਨ ਜਾਣ ਵਾਲੇ ਜਿਨ੍ਹਾਂ ਸ਼ਰਧਾਲੂਆਂ ਦੇ ਵੀਜ਼ੇ ਲੱਗੇ ਹਨ, ਉਹ ਬੀਤੇ ਦਿਨ ਸ਼੍ਰੋਮਣੀ ਕਮੇਟੀ ਦਫ਼ਤਰ ਤੋਂ ਆਪਣੇ ਵੀਜ਼ੇ ਲੱਗੇ ਪਾਸਪੋਰਟ ਪ੍ਰਾਪਤ ਕੀਤੇ ਨੇ। ਉੱਥੇ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਦੇ ਅੰਤਰਗਤ ਕਮੇਟੀ ਮੈਂਬਰ ਰਵਿੰਦਰ ਸਿੰਘ ਖਾਲਸਾ, ਮੈਂਬਰ ਬੀਬੀ ਜਸਪਾਲ ਕੌਰ ਅਤੇ ਰਾਮਪਾਲ ਸਿੰਘ ਬੇਣੀਵਾਲ ਵੀ ਜੱਥੇ ਨਾਲ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰ ਸਿੰਘ ਖਾਲਸਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੰਤਰਿਮ ਕਮੇਟੀ, ਤੇ ਮੈਂ ਫਤਿਹਗੜ੍ਹ ਸਾਹਿਬ ਤੋਂ ਜਥੇ ਦੇ ਡਿਪਟੀ ਲੀਡਰ ਬਣ ਕੇ ਜਾ ਰਿਹਾ ਤੇ ਜਿੱਥੇ ਮੈਂ ਵਧਾਈ ਦਿੰਦਾ ਸਮੁੱਚੀਆਂ ਸੰਗਤਾਂ ਨੂੰ ਕਿ ਖਾਲਸਾ ਸਾਜਨਾ ਦਿਵਸ ਦੇ ਉੱਤੇ ਸਾਰੇ ਰਲ ਮਿਲ ਕੇ ਵਿਸਾਖੀ ਮਨਾਉਣ ਦੇ ਲਈ ਜਾ ਰਹੇ ਹਾਂ ਪਾਕਿਸਤਾਨ ਦੀ ਧਰਤੀ ਦੇ ਉੱਤੇ। ਤੇ ਜਿੱਥੇ ਵਧਾਈਆਂ ਨੇ, ਉੱਥੇ ਨਾਲ ਨਾਲ ਅਸੀਂ ਗਵਰਨਮੈਂਟ ਦਾ ਧੰਨਵਾਦ ਵੀ ਕਰਦੇ ਹਾਂ ਕਿ ਪਾਕਿਸਤਾਨ ਗਵਰਨਮੈਂਟ ਤੇ ਇੰਡੀਆ ਗਵਰਨਮੈਂਟ ਦਾ ਕਿ ਜਿੰਨੇ ਅਸੀਂ ਪਾਸਪੋਰਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭੇਜੇ ਸੀਗੇ ਕਰੀਬ 2000 ਦੇ, ਤੇ ਉਹ ਸਾਰਿਆਂ ਨੂੰ ਵੀਜ਼ਾ ਜਿਹੜਾ ਐਤਕੀ ਮਿਲਿਆ। ਤੇ ਅਸੀਂ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਅੱਗੇ ਮਨਾਉਂਦੇ ਹਾਂ ਵਿਸਾਖੀ ਜਾ ਕੇ, ਤੇ ਐਤਕੀ ਸ਼ਾਇਦ ਉਹਨਾਂ ਦਾ, ਕਿਉਂਕਿ ਉੱਥੇ ਜਾ ਕੇ ਪਤਾ ਸਾਨੂੰ ਲੱਗਣਾ ਕਿ ਕਰਤਾਰਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਜਾ ਕੇ ਖਾਲਸਾ ਸਾਜਨਾ ਦਿਵਸ ਹੈ ਉਹ ਮਨਾਇਆ ਜਾਣਾ। ਫਿਰ ਮੈਂ ਇੱਕ ਵਾਰ ਸੰਗਤਾਂ ਨੂੰ ਲੱਖ ਲੱਖ ਵਾਰ ਵਧਾਈਆਂ ਪੇਸ਼ ਕਰਦਾ ਤੇ ਸਾਰੇ ਡਿਸਪਲਿਨ ਦੇ ਨਾਲ, ਸਾਰੇ ਪੂਰੀ ਰਹਿਤ ਮਰਿਆਦਾ ਦੇ ਨਾਲ ਜਿਹੜਾ ਹੈ ਯਾਤਰਾ ਉਹ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਦਾ ਹੈਗਾ ਵਾ ਕਿ ਜਿਹੜਾ ਵੀਜ਼ਾ ਸਿਸਟਮ ਹੈ, ਕਰਤਾਰਪੁਰ ਕੋਰੀਡੋਰ ਦਾ ਸਿਸਟਮ ਹੋਣਾ ਹਰ ਗੁਰਧਾਮ ਦੇ ਵਿੱਚ, ਜਾਂ ਜੋ ਉੱਥੇ ਤੁਸੀਂ ਕਮੇਟੀ ਨਾਲ ਗੱਲ ਕਰੋ ਜਾਂ ਸਰਕਾਰਾਂ ਨਾਲ?
ਅਸੀਂ ਉੱਥੋਂ ਦੀ ਕਮੇਟੀ ਨਾਲ ਪਹਿਲਾਂ ਵੀ ਗੱਲ ਕਰੀ ਸੀ ਤੇ ਹੁਣ ਵੀ ਗੱਲ ਕਰਾਂਗੇ ਕਿ ਜਿਹੜਾ ਕਰਤਾਰਪੁਰ ਕੋਰੀਡੋਰ ਦੇ ਲਈ ਸਾਨੂੰ ਭੇਜਿਆ ਜਾਂਦਾ ਤੇ ਅਸੀਂ ਇੱਕ ਰਾਤ ਦੀ ਮੰਗ ਕਰਦੇ ਹਾਂ ਕਿ ਸਾਨੂੰ ਇੱਕ ਰਾਤ ਉੱਥੇ ਸਟੇ ਸਾਡੇ ਸ਼ਰਧਾਲੂਆਂ ਨੂੰ ਕਰਨ ਦਿੱਤੀ ਜਾਵੇ ਤਾਂ ਕਿ ਅਸੀਂ ਸੌਖੇ ਦਰਸ਼ਨ ਦਿਦਾਰੇ ਜਿਹੜੇ ਨੇ ਉਹ ਕਰ ਸਕੀਏ।
ਖਾਲਸਾ ਸਾਜਨਾ ਦਿਵਸ के मौके पर हर साल की तरह इस साल भी बैसाखी पे जो पाकिस्तान में जथा जाता है, गुरधामों के दर्शन के लिए जथा जाता है, वो इस साल भी बैसाखी पर जा रहा है। पहले समय में बड़ी बड़ी पੱਧਰ पर जो वीजे काटे जाते थे, इस बार 100% जो पाकिस्तान एम्बेसी ने वीजे दिए हैं। मैं प्रधान साहब सरदार जिंदर सिंह धामी की तरफ से पाकिस्तान सरकार का और पाकिस्तान एम्बेसी का धन्यवाद करता हूं कि उन्होंने अपने सिखों को जो विछड़े गुरधाम है उनके दर्शन करने का खुला मौका दिया।
फिर ये संगत का मांग है, जैसे करतारपुर का वीजा लगता है, वैसे ही बाकी गुरुधामों का लगने लगा?
हम चाहते हैं कि जो सिख हर अरदास करता है कि जो बिछड़े गुरधाम है उनके खुले दर्शन दीदार, हम तो चाहते हैं कि ये बॉर्डर की जो पाबंदियां हैं ये होनी नहीं चाहिए, तां जो सिख अपने बिछड़े गुरधामों के खुले दर्शन।
ਹਾਂ, ਦਾਸ ਭਾਈ ਮੇਜਰ ਸਿੰਘ ਜੀ, ਗੁਰਦੁਆਰਾ ਹਜੂਰੀ ਰਾਗੀ, ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਸਾਹਿਬ ਵਾਲੇ।
जी, ये जत्था कहाँ जा रहा है, कितने दिनों के लिए जा रहा है, किस त्योहार को मनाने जा रहे हैं?
ਇਹ ਜਥਾ ਜਾ ਰਿਹਾ ਜੀ ਵਿਸਾਖੀ ਗੁਰਪੁਰਬ ਮਨਾਉਣ ਵਾਸਤੇ। ਵਿਸਾਖੀ ਜੋ ਸਿੱਖਾਂ ਦਾ ਬਹੁਤ ਵੀ ਪਵਿੱਤਰ ਤਿਉਹਾਰ ਹੈ, ਗੁਰਪੁਰਬ ਹੈ। ਦਸਮ ਪਾਤਸ਼ਾਹ ਜੀ ਨੇ ਜੋ 1699 ਦੇ ਵਿੱਚ ਖੰਡੇ ਬਾਟੇ ਦੀ ਪੌਲ ਛਕਾਈ, ਉਸ ਵਾਸਤੇ ਉਸ ਨੂੰ ਵਿਸਾਖੀ ਮਨਾਉਣ ਵਾਸਤੇ ਨਨਕਾਣਾ ਸਾਹਿਬ, ਪੰਜਾ ਸਾਹਿਬ, ਹੋਰ ਸਾਰੇ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਥਾ ਸਾਰਾ ਚੱਲਿਆ ਹੈ। ਤੇ ਇਹਦੇ ਵਿੱਚ ਇੱਕ ਹੋਰ ਗੱਲ ਹੈ, ਸਾਰੇ ਜਿੰਨੇ ਵੀ ਅਪਲਾਈ ਕੀਤੇ ਸੀ ਕਿ ਸਾਰਿਆਂ ਦੇ ਵੀਜ਼ੇ ਲੱਗੇ ਹੈ ਤੇ ਦੋਨਾਂ ਸਰਕਾਰਾਂ ਦਾ ਬਹੁਤ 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 ਧੰਨਵਾਦ ਹੈ ਕਿ ਸਾਰੇ ਵੀਜ਼ੇ ਲੱਗੇ। ਜਿਵੇਂ ਕਰਤਾਰਪੁਰ ਦਾ ਓਪਨ ਵੀਜ਼ਾ ਕੀਤਾ ਹੈ ਤੇ ਇਦਾਂ ਸਾਰਿਆਂ ਦਾ ਹੀ ਵੀਜ਼ਾ ਓਪਨ ਹੋਣਾ ਚਾਹੀਦਾ। ਦੋਨਾਂ ਸਰਕਾਰਾਂ ਕਰ ਦੇਣ ਤਾਂ ਸਾਰਿਆਂ ਨੂੰ ਸੌਖਾ ਹੋ ਜਾਂਦਾ। ਤੇ ਸ਼੍ਰੋਮਣੀ ਕਮੇਟੀ ਦਾ ਬਹੁਤ ਵਧੀਆ ਸਾਰਾ ਇਹ ਪ੍ਰਬੰਧ ਕੀਤੇ ਹੋਏ ਨੇ ਜਾਣ ਵਾਸਤੇ, ਇਹ ਗੁਰਪੁਰਬ ਮਨਾਉਣ ਵਾਸਤੇ, ਤੇ ਸੰਗਤਾਂ ਦੇ ਵੀ ਸਹਿਯੋਗ ਸ਼੍ਰੋਮਣੀ ਕਮੇਟੀ ਨੂੰ ਸਾਰੀਆਂ ਦੇ ਰਹੀਆਂ ਨੇ।
ਇਹ ਕਿੰਨੇ ਦਿਨਾਂ ਵਾਸਤੇ ਜੱਥਾ ਜਾ ਰਿਹਾ ਜੀ, ਕਿੰਨੇ ਦੀ ਵਾਪਸੀ ਹੈ ਜੀ?
ਇਹ 10 ਦਿਨ ਵਾਸਤੇ ਜਥਾ ਜਾ ਰਿਹਾ ਜੀ।
ਕਿੰਨੇ ਲੋਕ ਜਾ ਰਹੇ ਨੇ ਜੱਥੇ ਨਾਲ?
ਇਹ ਮੇਰਾ ਖਿਆਲ ਤਕਰੀਬਨ 1900, 1950 ਬੰਦਾ ਜਾ ਰਿਹਾ ਜੀ।
1900 ਦਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਤੁਹਾਡਾ ਨਾਮ?
ਮੇਰਾ ਨਾਮ ਜੀ ਗੁਰਦੇਵ ਸਿੰਘ ਹੈ ਜੀ।
ਗੁਰਦੇਵ ਸਿੰਘ ਜੀ, ਇਹ ਜਿਹੜਾ ਜੱਥਾ ਕਿੱਥੇ ਚੱਲਿਆ, ਕਿਹੜਾ ਤਿਉਹਾਰ ਮਨਾਉਣ ਚੱਲੇ, ਕਿਹੜੀ ਕਿਹੜੀ ਜਗ੍ਹਾ ਚੱਲੇ ਜੀ?
ਅਸੀਂ ਵੈਸੇ ਆਏ ਹਾਂ ਟਾਂਡਾ ਹੁਸ਼ਿਆਰਪੁਰ ਤੋਂ। ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਦੀ ਅਪਾਰ ਕਿਰਪਾ ਸਦਕਾ ਵਿਸਾਖੀ ਮਨਾਉਣ ਵਾਸਤੇ ਪਾਕਿਸਤਾਨ ਨਨਕਾਣਾ ਸਾਹਿਬ ਜਾ ਰਹੇ ਹਾਂ ਜੀ।
ਕਿੰਨੇ ਦਿਨਾਂ ਦਾ ਜੱਥਾ ਜਾ ਰਿਹਾ ਜੀ?
ਇਹ ਜਥਾ ਅਲੱਗ-ਅਲੱਗ ਹੈ ਜੀ, ਵੀਜ਼ੇ ਲੱਗੇ ਆ ਜਿੱਦਾਂ ਲੋਕਾਂ ਦੇ, ਕੋਈ ਹੁਸ਼ਿਆਰਪੁਰ, ਜਲੰਧਰ, ਪੂਰੇ ਪੰਜਾਬ ਦੇ ਵਿੱਚ ਹੀ ਲਗਭਗ 2000 10 ਦਿਨ ਵਾਸਤੇ ਜਾ ਰਹੇ ਸੀ।
ਕਿੰਨੇ ਦਿਨ ਵਾਸਤੇ ਜਾ ਰਹੇ? ਤੇ ਯਾਰ ਕੀ ਹੋਇਆ ਕਿ ਵੀਜ਼ੇ ਨਹੀਂ ਕੱਟੇ, ਪਾਸਪੋਰਟ ਦੇ ਹੁੰਦੇ ਸੀ ਗਏ ਸੀ, ਵੀਜ਼ੇ ਨਹੀਂ ਕੱਟੇ ਗਏ, ਪੂਰੇ ਪੂਰੇ ਬੰਦਿਆਂ ਦੇ ਵੀਜ਼ੇ ਲੱਗੇ, ਕੀ ਕਹਿਣਾ ਚਾਹੋ ਸਰਕਾਰਾਂ ਨੂੰ?
ਇਹ ਇਦਾਂ ਹੀ ਜੀ, ਬਹੁਤ ਸਭ ਤੋਂ ਪਹਿਲਾਂ ਤਾਂ ਅਸੀਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇਸ ਵਾਰ ਸਾਰੇ ਵੀਜ਼ੇ ਤੇ ਪਿਛਲੀ ਵਾਰ ਜੋ ਲਗਭਗ 4000 ਤੱਕ ਪਾਸਪੋਰਟ ਜਮ੍ਹਾਂ ਸ਼ਾਇਦ ਹੋਏ ਸੀ ਸਮਥਿੰਗ, ਉਹਦੇ ਵਿੱਚੋਂ ਟੋਟਲ 600 ਦੇ ਕਰੀਬ ਸ਼ਾਇਦ ਕੋਈ ਵੀਜ਼ੇ ਲੱਗੇ ਸੀ, ਲੇਕਿਨ ਐਤਕੀ ਸਾਰਿਆਂ ਨੂੰ ਵੀਜ਼ੇ ਮਿਲੇ। ਇਸ ਕਰਕੇ ਅਸੀਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਸੰਗਤ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ ਤੇ ਅਸੀਂ ਦੁਬਾਰਾ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਦੀ ਅਪਾਰ ਕਿਰਪਾ ਸਦਕਾ ਜੋ ਪਾਕਿਸਤਾਨ ਜਾ ਰਹੇ, ਇਸ ਲਈ ਅਸੀਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਔਰ ਦੋਨਾਂ ਸਰਕਾਰਾਂ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਆਪਾਂ ਉੱਧਰ ਜਾਣੇ ਕੋਰੀਡੋਰ ਡੇਰਾ ਬਾਬਾ ਕਰਤਾਰਪੁਰ ਸਾਹਿਬ, ਉੱਥੇ ਵੀ ਜਿਹੜਾ ਆ ਸੰਗਤ ਨੂੰ ਆਉਣ ਜਾਣ ਦੀ ਖੁੱਲ੍ਹੀ ਜਿਹੜੀ ਆ ਖੁੱਲ੍ਹ ਦਿੱਤੀ ਜਾਵੇ।
ਕਰਤਾਰਪੁਰ।
ਜਿਹੜੀ ਕੋਈ ਛੋਟੀ ਮੋਟੀ ਪ੍ਰੋਬਲਮ ਜਾਂ ਕਿਸੇ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਉਸ।